ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ, ਦੋ ਗੱਬਣਾਂ ਤੇ ਇੱਕ ਸੂਈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਘਰ ਪਰਿਵਾਰ ਸਭ ਠੀਕ ਠਾਕ ਹੈ ਨਾ?
ਸਭ ਵਧੀਆ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਸਭ ਅੱਗੇ ਉਹਦੇ ਵਿੱਚ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਆਪਣਾ ਗੁਰਪ੍ਰੀਤ ਸਿੰਘ ਆ, ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
7888488120।
ਠੀਕ ਹੈ, ਤੇ ਅੱਜ ਫਿਰ ਦੋਂਦੀਆਂ ਚੋਗੀਆਂ ਵੈੜਾਂ ਫਿਰ?
ਹਾਂਜੀ, ਇਹ ਆ ਤੇ ਜੇ ਖੀਰੀ ਦਾ ਇੱਕ ਦੰਦ ਹੀ ਭੰਨਿਆ ਆ, ਆਹ ਦੋਂਦੀ ਆ, ਉਹ ਵੀ ਚੌਗੀ ਹੋਈ ਹੈ ਜੇ।
ਅੱਛਾ, ਠੀਕ ਹੈ, ਠੀਕ ਆ।
ਹਾਂਜੀ,
ਤੇ ਚਲੋ ਪਹਿਲਾਂ ਫਿਰ ਸੂਈਆਂ ਵਿਖਾਈਏ, ਗੱਬਣਾਂ ਵਿਖਾਈਏ?
ਸੂਈ ਵਿਖਾ ਲਓ ਭਾਵੇਂ, ਇਹਦਾ ਬੱਚਾ ਆ, ਆਹ ਵੱਛੀ ਇਹਦੇ ਮਗਰ।
ਚਲੋ ਪਹਿਲਾਂ ਕਿਹੜਾ ਜਿਹਦਾ ਬੱਚਾ ਆਹ ਵੱਛੀ ਜੇ ਕੋਈ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦੀ, ਕਿੰਨੇ ਕੁ ਦਿਨਾਂ ਦੀ ਹੋਊਗੀ ਵੀਰ ਜੀ ਇਹ?
ਆਈ ਮਹੀਨੇ ਦੇ ਉੱਤੇ ਹੋਊਗੀ ਥੱਲੇ।
ਮਹੀਨੇ ਤੋਂ ਬਾਹਰ ਹੀ ਆ, ਜਿਹੜੀ ਕਹਿੰਦੇ ਕਿ ਅੰਦਰ ਨਹੀਂ ਆ, ਬਾਹਰ ਹੀ ਆ ਮਹੀਨੇ ਤੋਂ। ਕਿੰਨਾ ਦੁੱਧ ਉਹਦੇ ਕੋਲ ਤਿਆਰ?
ਉਹਦੇ ਕੋਲ ਦੁੱਧ 17 ਕਿਲੋ, ਕੰਡੇ ਵਾਲਾ 16 ਕਿਲੋ ਦੁੱਧ ਆ।
ਤਿਆਰ ਜਿਹੜਾ ਬਿਲਕੁਲ।
ਬਿਲਕੁਲ 16 ਕਿਲੋ, ਭਾਵੇਂ ਚਾਰ ਡੰਗ ਚੋ ਕੇ ਤਸੱਲੀ ਕਰਕੇ ਪੈਸੇ ਦੇ ਕੇ ਜਾਵੇ।
ਠੀਕ ਹੈ ਜੀ। ਤੇ ਥਣ ਤੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਖੋਲੋ ਹਾਂ ਫਿਰ ਤੋਰ ਦਈਏ। 16 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ ਬਿਲਕੁਲ।
ਇਹਦੇ ਵੀ ਦੰਦ ਇੱਧਰ ਆ, ਇਹ ਚੌਗੀ ਹੋਣ ਦੀ
ਦੰਦ ਤੁਹਾਨੂੰ ਦਿਖਾਉਣੇ ਚੰਗਾ, ਥੋੜਾ ਸਾਫ਼ ਜਿਹਾ ਕਰਦੇ ਵਿੱਚ। ਹਾਂ, ਦੇਖ ਸਕਦੇ ਦੰਦ ਇਹਦੇ ਥੋੜੇ ਕੁ ਟੇਢੇ ਆ,
ਪਰ ਚੌਗੀ ਦੇ ਆ ਜਾਂ ਕੰਨੀਆਂ ਪੁੱਟਣਾ
ਸਾਈਡ ਵਾਲੇ ਜੇ ਦੰਦ ਉਤਰਾ ਹੀ ਖਲੋਤੇ ਆ ਜਿਹੜੇ ਹੱਲੇ। ਛਿੱਗੀ ਦੇ ਜਿਹੜੇ ਨੇ ਪੁੱਟਤੇ ਆ। ਸੂਆ ਪਹਿਲਾਂ ਹੀ ਇਹਦਾ ਵੀ ਫਿਰ?
ਨਹੀਂ, ਦੂਜਾ।
ਅੱਛਾ, ਇਹਦਾ ਦੂਸਰਾ ਆ।
ਹਾਂਜੀ,
ਬਾਕੀ ਦੋਵੇਂ ਪਹਿਲੇ ਸੂਏ ਹੀ ਆ, ਇਹ ਦੂਸਰੇ ਸੂਏ ਆ। ਛਿੱਗੀ ਦੇ ਜਿਹੜੇ ਨੇ ਦੰਦ ਪੁੱਟੇ ਆ, ਛਿੱਗੀ ਹੁੰਦੀ ਆ, ਦੰਦ ਥੋੜੇ ਜਿਹੇ ਵਿੰਗੇ ਆ ਇਹਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤਾਂ ਭਾਵੇਂ 65 70 ਕਰ ਲਈਏ, ਪਰ ਆਪਾਂ ਜਿੰਨੇ ਕੁ ਦੀ ਦੇ ਦੇਣੀ ਓਨਾ ਕੁ ਮੁੱਲ ਕਰੀਏ।
ਹਾਂਜੀ ਹਾਂਜੀ, ਜਿਹਦਾ ਉਹੀ ਜਿੱਥੇ ਕਦੇ ਹੀ ਦੇਣੀ ਆ ਕਿ
55,000 ਦੀ ਦੇ ਦਈਏ।
55,000 ਦੀ।
ਹਾਂਜੀ, ਜਿੰਨਾ ਆਖੋਗੇ ਕਰ ਦਾਂਗੇ,
ਹੋਰ ਕਰ ਦੋਗੇ ਮਨ ਮੌਕੇ ਤੇ? ਕਿੰਨੇ ਦੀ? 52 ਦੀ ਦੇ ਦਈਏ?
ਪੂਰੇ 50 ਦੀ ਦੇ ਦਿਆਂਗੇ।
ਅੱਛਾ, ਪੂਰੇ 50 ਦੀ।
ਹਾਂਜੀ,
ਤੇ ਦੁੱਧ 16 ਲੀਟਰ ਘਰੋਂ ਚਵਾ ਦੋਗੇ
16 ਲੀਟਰ ਭਾਵੇਂ ਸਾਡੇ ਘਰ ਵੀ ਤਸੱਲੀ ਕਰ ਲੈ, ਅਗਲੇ ਘਰ ਵੀ ਜਾ ਕੇ ਤਸੱਲੀ ਕਰਕੇ ਪੈਸੇ ਦੇ ਦੋ।
ਤੇ ਮਾਨਤਾਨ ਵਿੱਚ ਹੋਰ ਕਰ ਦੋਗੇ?
ਹਾਂਜੀ, ਪੈਰਾਂ ਨੂੰ ਰੱਸੀ ਪਾਉਣੀ ਪੈਂਦੀ ਇਹਦੇ ਨੂੰ।
ਠੀਕ ਹੈ, ਰੱਸੀ ਪਾ ਕੇ ਚਵਾਈ ਕਰੀ।
ਹਾਂ, ਰੱਸੀ ਪਾ ਕੇ ਚੋਣੀ ਪੈਂਦੀ।
ਤੇ ਉਸ ਤਰ੍ਹਾਂ ਥਣ ਤੁਹਾਨੂੰ ਪੂਰੇ ਬਰਾਬਰ ਬਿਲਕੁਲ ਹੀ?
ਬਿਲਕੁਲ, ਧਾਰ ਦਾ ਵੀ ਫਰਕ ਨਹੀਂ ਹੈਗਾ ਕਿਸੇ ਦਾ।
ਅੱਛਾ,
ਹਾਂ, ਅਗਲੇ ਨਾਲ ਅਗਲਾ ਚੋਲੇ, ਮਗਰਲੇ ਨਾਲ ਮਗਲਾ ਕੋਈ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਿਆਰ ਹੋਣੀ ਆ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦਾ ਵੀ ਪਹਿਲਾ ਹੀ ਸੂਆ ਜੇ?
ਇਹਦਾ ਪਹਿਲਾ ਸੂਆ, 8ਵਾਂ ਮਹੀਨਾ ਜੀ ਉਹਨੂੰ।
ਅੱਛਾ, 8ਵਾਂ ਮਹੀਨਾ ਆਇਆ ਜੀ,
ਅਜੇ 8ਵਾਂ ਮਹੀਨਾ, ਇਹਦੇ ਹਿਸਾਬ ਨਾਲ ਲਾਈ ਪੈਣ ਵਾਲੀ ਗੱਲ ਹੋਈ ਹੈ।
ਮਹੀਨਾ ਖੜਨਾ ਜੀ ਇਹਨੇ ਹੁਣ।
ਅਜੇ ਮਹੀਨਾ ਪੂਰਾ ਖੜਨਾ, ਇਹਦਾ ਰੇਟ ਜਾਇਜ਼ ਲਾ ਦਿਆ।
ਅੱਛਾ, ਤੇ ਇਹ ਦੰਦੋਂ ਕਿਸ ਤਰ੍ਹਾਂ ਜੀ?
ਇਹ ਚੌਗੀ ਮਸਾਂ ਹੋਈ ਹੈ, ਦੋਂਦੀ ਵੀ।
ਅੱਛਾ, ਵੇਖੋ ਹਾਂ ਭਲਾ ਇਹਦੇ ਵੀ ਦੰਦ
ਇਹਨਾਂ ਥੋੜਾ ਜਿਹਾ ਨਾ ਡਰਦੀਆਂ ਬੜੀਆਂ।
ਥੋੜਾ ਡਰਦੀਆਂ ਡਰਦੀਆਂ ਜੀਆਂ ਵਾ। ਹਾਂ, ਦੇਖ ਸਕਦੇ ਦੋ ਦੰਦ ਆ ਜਿਹੜੀ ਇਹ ਵੀ, ਪਿਓਰ ਦੋ ਦੰਦ ਆ ਜਿਹੜੀ ਇਹ ਵੀ।
ਇਹ ਵੀ ਦੋ ਦੰਦ ਜੋ।
ਠੀਕ ਹੈ ਜੀ। ਤੋਰੋ ਹਾਂ ਇੱਕ ਵਾਰੀ ਇਹਨਾਂ ਵੀ। ਅਜੇ ਇੱਕ ਮਹੀਨਾ ਖੜਦੀ ਆ ਤੇ ਹਵਾਨੇ 'ਚ ਢਿੱਲਾ ਢੁੱਲਾ ਹੁਣ ਤੋਂ ਹੀ ਚੰਗੀਆਂ ਵਾ। ਅੱਜ ਖੀਰੀਆਂ ਦੋਂਦੀਆਂ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ।
ਰੱਸੀ ਨਹੀਂ ਭਾਈ, ਡਿੱਗ ਪੈਂਦੀ ਉੱਥੇ ਇੱਧਰ ਪਰ।
ਝੱਬੂ ਜਿਹੜੇ ਕਹਿੰਦੇ ਕਿ ਹੁਣ ਪਾਏ ਹਨ ਕਿ ਉਹਦੇ ਕਰਕੇ ਥੋੜਾ ਜਿਹਾ ਕਰਦੀਆਂ। ਚੰਗੀ ਤਿਆਰ ਹੋਣੀ ਹੈ ਇਹ ਵੀ ਥੱਲੇ। ਲੈ ਆਓ ਵੀਰ ਜੀ। ਬਾਕੀ ਅੱਗੇ ਮੌਸਮ ਵੀ ਗਰਮੀ ਦਾ ਆਉਂਦਿਆ ਵਾ।
ਇਹ ਮਰਜ਼ੀ ਤੁਹਾਡੇ ਨਾਲ।
ਝੱਬੂ ਦੀ ਜਦੋਂ ਆਦਤ ਹੁੰਦੀ ਨਹੀਂ ਪਹਿਲਾਂ ਪੁੱਛਣ ਨੂੰ, ਫਿਰ ਜਦੋਂ ਅਚਾਨਕ ਪਾਈਏ ਤੇ ਉਦੋਂ ਥੋੜੀ ਔਲ ਕਰਦਾ ਝੱਬੂ ਦੀ। ਤੇ ਆਹ ਦੇਖ ਸਕਦੇ ਜੀ, ਥਣ ਚੰਗੇ ਗੈਪ ਤੇ ਆ, ਬਾਕੀ ਚੰਗਾ ਸਾਈਜ਼ ਤਿਆਰ ਕਰੂਗੀ ਇਹ ਵੀ ਥਣਾਂ ਦਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਬਿਲਕੁਲ ਜਾਇਜ਼ ਜਿਹਾ ਕਰਦੀ ਹੈ, 40,000 ਦੀ ਕਰਦੀ ਹੈ।
ਕਿੰਨਾ ਕੁ? 40,000। ਵਿੱਚੋਂ ਕਰਨਾ ਮਾਨਤਾਨ ਹੋਰ ਕਿੰਨਾ ਕਰ ਦਈਏ?
ਜਿੰਨਾ ਹੋਏ।
3000 ਕਰ ਦਈਏ।
35 ਦੀ ਦੇ ਦਈਏ।
ਅੱਛਾ, 35,000 ਦੀ।
ਹਾਂ,
ਕਿ ਵਿੱਚੋਂ ਛੋਟ ਛਾਟ ਕਰ ਦਈਏ ਹੋਰ?
ਹੋਰ 2000 ਕਰ ਦਿਆਂਗੇ, 33 ਦੀ ਦੇ ਦਿਆਂਗੇ।
ਅੱਛਾ, 33,000 ਦੀ। ਤੇ ਦੁੱਧ ਕਿੰਨਾ ਕੁ?
ਹੋਰ ਵੀ ਕਰ ਦਾਂਗੇ, ਭਰਾ ਨੇ ਸਾਂਭਣੀ ਪੈਣੀ ਮਹੀਨਾ, ਸਾਂਭ ਵੀ ਛੱਡ ਦਿਆਂਗੇ।
ਹਾਂਜੀ। ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਉਤਰਾ ਹੈ?
ਕੋਈ ਗੱਲ ਨੀ, ਭੈਣ ਭਰਾ ਕੋਈ ਫੋਨ ਕਰੇ। ਦੁੱਧ ਤੇ ਵੀਰ ਜੀ 13-14 ਕਿਲੋ ਦੇ ਆਰਾਮ ਨਾਲ ਕਰੂ ਪਹਿਲਾਂ।
ਠੀਕ ਹੈ ਜੀ।
ਹਾਂ, ਮੈਂ ਕਹਿ ਦਵਾਂ 20 ਕਿਲੋ ਤੇ 20 ਕਿਲੋ ਕਰੀ ਇਹਨੇ ਕਰਨਾ, 13-14 ਕਿਲੋ ਕਰੂ।
ਹਾਂਜੀ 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 ਹਾਂਜੀ। ਬਾਕੀ ਇਹ ਆ ਕਿ ਨਵੀਂ ਵੈੜ ਆ, ਦੋ ਦੰਦ ਆ ਤੇ ਹੈਗੀ ਵੀ ਗਰਮੀ ਦੇ ਮੌਸਮ ਵਾਲੀ ਆ ਜਿਹੜੀ।
ਹਾਂਜੀ, ਬਾਕੀ ਠੰਡੀ ਧੀਰੀ ਆ, ਅਸੀਂ ਨਵਾਈ ਆ, ਥੱਲੇ ਬਹਿ ਕੇ ਧਾਰਾਂ ਥਣਾਂ ਨੂੰ ਹੱਥ ਹੁੱਥ ਲਾਉਂਦੇ ਰਹੇ, ਸਿਰਫ ਆਈਆਂ ਕਰਕੇ ਨਾ ਰੱਸੀਆਂ ਰੁੱਸੀਆਂ ਕਰਕੇ ਮਾੜੇ ਮੋਟਾ ਔਲ ਕਰਦੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਠੀਕ ਹੈ ਵੀਰ ਜੀ। ਬਾਕੀ ਇੱਕੋ ਹੀ ਸੂਈ ਆ ਤੇ ਦੋ ਸੂਣ ਵਾਲੀਆਂ ਵਾ। ਤੁਸੀਂ ਇੱਥੇ ਆ ਕੇ ਆਪਣੀ ਚਵਾਈ ਕਰਕੇ ਪਾਸ ਕਰਕੇ ਆਪਣੀਆਂ ਵੇਸ ਚਾਖ ਕੇ ਖੜਨੀਆਂ ਵਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।